ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਅਸੀਂ ਗੱਲ ਕਰਾਂਗੇ ਬੱਚਿਆਂ ਦੀ ਸਿਹਤ ਦੀ। ਬੱਚਿਆਂ ਦੇ ਵਿੱਚ ਪਿਛਲੇ ਸਮੇਂ ਤੋਂ ਦੇਖਣ ਵਿੱਚ ਆਇਆ ਹੈ ਕਿ ਛੋਟੇ ਬੱਚੇ, ਪੰਜ ਸਾਲ ਤੋਂ ਛੋਟੇ ਬੱਚਿਆਂ ਦੇ ਵਿੱਚ ਟੀਬੀ ਦੀ ਬਿਮਾਰੀ ਦੇਖਣ ਵਿੱਚ ਆਈ ਹੈ। ਕਈ ਮਾਮਲੇ ਵੀ ਸਾਹਮਣੇ ਆਏ ਨੇ। ਤੇ ਇਹ ਬਿਮਾਰੀ ਕਿਉਂ ਆਉਂਦੀ ਹੈ ਬੱਚਿਆਂ ਦੇ ਵਿੱਚ ਤੇ ਇਹਦਾ ਕਿੰਨ੍ਹਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੋ ਜਾਵੇ ਜਾਂ ਇਹ ਕਿਸ ਤਰ੍ਹਾਂ ਠੀਕ ਹੋ ਸਕਦੀ ਹੈ, ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਸੀਨੀਅਰ ਮੈਡੀਕਲ ਆਫੀਸਰ ਸਿਵਲ ਹਸਪਤਾਲ ਡਾਕਟਰ ਹਰਪ੍ਰੀਤ ਸਿੰਘ ਜੀ ਮੌਜੂਦ ਨੇ, ਜੋ ਕਿ ਕਾਫੀ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ ਜਿਹੜੀਆਂ ਸਿਵਲ ਹਸਪਤਾਲ ਦੇ ਵਿੱਚ ਦੇ ਰਹੇ ਨੇ ਤੇ ਪੰਜ ਮਹੀਨੇ ਪਹਿਲਾਂ ਹੀ ਇੱਥੇ ਐਸਐਮਓ ਪ੍ਰਮੋਟ ਹੋ ਕੇ ਇੱਥੇ ਆਪਣੀਆਂ ਫਿਰ ਸੇਵਾਵਾਂ ਦੇਣ ਵਾਸਤੇ ਆਏ ਨੇ। ਤੇ ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ ਵੀ ਕਿਉਂ ਇਹ ਬੱਚਿਆਂ ਦੇ ਵਿੱਚ ਇਹ ਇਹ ਟੀਬੀ ਦੀ ਬਿਮਾਰੀ ਆ ਰਹੀ ਹੈ ਤੇ ਇਹ ਕਿਸ ਤਰ੍ਹਾਂ ਇਹਨੂੰ ਠੀਕ ਕੀਤਾ ਜਾ ਸਕਦਾ ਤੇ ਕਿੰਨ੍ਹਾਂ ਗੱਲਾਂ ਦਾ ਧਿਆਨ ਰੱਖਣਾ ਪਏਗਾ। ਡਾਕਟਰ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
Thank you ਜੀ, thank you. ਔਰ ਬੜਾ ਅੱਛਾ ਤੁਸੀਂ ਜਿਹੜਾ ਹੈਗਾ ਇਹ ਬੱਚਿਆਂ ਦਾ ਜਿਹੜਾ ਹੈਲਥ ਦਾ ਟੌਪਿਕ, ਬੜਾ ਅੱਛਾ ਇਨੀਸ਼ੀਏਟਿਵ ਲੈ ਰਹੇ ਹੋ।
ਅ, ਡਾਕਟਰ ਸਾਹਿਬ, ਅ, ਦੇਖਣ ਦੇ ਵਿੱਚ ਆਇਆ ਵੀ ਛੋਟੇ ਬੱਚਿਆਂ ਦੇ ਵਿੱਚ ਜਿਹੜੇ ਨਿਊ ਬੋਰਨ ਹੁੰਦੇ ਨੇ, ਨਵੇਂ ਜਨਮੇ ਬੱਚੇ ਹੁੰਦੇ ਨੇ ਤੇ ਪੰਜ ਸਾਲ ਤੋਂ ਜਿਹੜੇ ਛੋਟੇ ਬੱਚੇ ਹੁੰਦੇ, ਉਹਨਾਂ ਦੇ ਵਿੱਚ ਵੀ ਇਹ ਟੀਬੀ ਦੀ ਬਿਮਾਰੀ ਜਿਹੜੀ ਹੈਗੀ ਆ, ਉਹ ਕਾਫੀ ਮਾਮਲੇ ਦੇਖਣ ਦੇ ਵਿੱਚ ਆਏ ਨੇ। ਤੇ ਇਹਨਾਂ ਦਾ ਕੀ ਕਾਰਨ ਹੈ ਤੇ ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ ਬਿਮਾਰੀ ਤੋਂ ਤੇ ਮਾਵਾਂ ਨੂੰ ਕਿੰਨ੍ਹਾਂ ਚੀਜ਼ਾਂ ਦਾ ਜਾਂ ਕਿੰਨ੍ਹਾਂ ਗੱਲਾਂ ਦਾ ਧਿਆਨ ਰੱਖਣਾ ਪਏਗਾ?
ਦੇਖੋ, ਜਿਹੜੀ ਬੱਚਿਆਂ ਦੇ ਵਿੱਚ ਟੀਬੀ ਹੈ, ਇਹ ਕੋਈ ਬੱਚੇ ਇਨਬੋਰਨ ਲੈ ਕੇ ਪੈਦਾ ਨਹੀਂ ਹੁੰਦੇ। ਜਿਹੜੇ ਛੋਟੇ ਬੱਚੇ ਹੁੰਦੇ ਆ, they are always the innocent victim. ਜਿਸ ਬੱਚੇ ਦਾ ਆਪਣਾ ਕੋਈ ਇਮਿਊਨ ਸਿਸਟਮ ਨਹੀਂ, ਕਿਉਂਕਿ ਬੱਚੇ ਦਾ ਜਿਹੜਾ ਆਪਣਾ ਇਮਿਊਨ ਸਿਸਟਮ ਹੈਗਾ, ਜਿਹੜੀਆਂ ਬੱਚੇ ਨੂੰ ਐਂਟੀਬਾਡੀਜ਼ ਟਰਾਂਸਫਰ ਹੁੰਦੀਆਂ ਨੇ, ਉਹ ਜੋ ਉਹਨੂੰ ਮਾਂ ਤੋਂ ਟਰਾਂਸਫਰ ਹੁੰਦੀਆਂ ਨੇ, ਉਹੋ ਹੀ ਬੱਚੇ ਦੀ ਬਾਡੀ ਦੇ ਵਿੱਚ ਆਉਂਦੀਆਂ ਨੇ। ਇਸੇ ਕਰਕੇ ਜਿਹੜੀ ਬੱਚਿਆਂ ਦੇ ਵਿੱਚ ਡਿਫਰੈਂਟ ਤਰ੍ਹਾਂ ਦੀ ਜਿਹੜੀ ਇਮਿਊਨਾਈਜੇਸ਼ਨ ਹੈਗੀ ਹੈ, ਇੱਕ ਸਮਾਂਬੱਧ ਤਰੀਕੇ ਨਾਲ ਕੀਤੀ ਜਾਂਦੀ ਹੈ। ਕਹਿਣ ਤੋਂ ਭਾਵ ਇਹ ਹੈ ਕਿ ਜਿਹੜਾ ਟੀਕਾ ਡੇਢ ਮਹੀਨੇ ਤੇ ਲੱਗਦਾ, it means ਕਿ ਜਿਸ ਤਰ੍ਹਾਂ ਡੀਪੀਟੀ ਦਾ ਹੀ ਟੀਕਾ ਲੱਗਣਾ, ਸਪੋਜ਼ ਡਿਫਥੀਰੀਆ, ਪਰਟੂਸਿਸ, ਟੈਟਨਸ ਦਾ ਟੀਕਾ ਲੱਗਣਾ ਹੈਗਾ, ਤਾਂ ਉਹਦੇ ਜਿਹੜੇ ਐਂਟੀਬਾਡੀ ਲੈਵਲ ਹੈ ਛੇ ਹਫ਼ਤੇ ਤੋਂ ਬਾਅਦ ਜਿਹੜੇ ਹੈਗੇ ਫਾਲ ਕਰਨ ਲੱਗ ਜਾਂਦੇ ਆ। ਇਸੇ ਕਰਕੇ ਅਸੀਂ ਉਹ ਟੀਕਾ ਜਿਹੜਾ ਹੈ ਛੇ ਹਫ਼ਤੇ ਤੇ ਰਿਕਮੈਂਡ ਕਰਦੇ ਹਾਂ। ਸੇਮ ਵੇ ਜਿਹੜਾ ਬੀਸੀਜੀ ਦਾ ਟੀਕਾ ਆ, ਜਿਹੜਾ ਟੀਬੀ ਦੇ ਬਚਾਅ ਲਈ ਜਿਹੜਾ ਟੀਕਾ ਹੈ, ਅਸੀਂ ਕਹਿੰਦੇ ਹਾਂ ਕਿ ਜਨਮ ਸਮੇਂ ਹੀ ਲਗਵਾਓ ਜਾਂ ਵਿਦਇਨ ਟੂ ਵੀਕਸ ਜਿਹੜਾ ਹੈਗਾ ਉਹਨੂੰ ਤੁਸੀਂ ਲਗਵਾ ਲਓ। That means ਕਿ ਉਹਦੇ ਵਿੱਚ ਬੱਚੇ ਦੀ ਬਾਡੀ ਦੇ ਵਿੱਚ ਟੀਬੀ ਦੇ ਅਗੇਂਸਟ ਲੜਨ ਲਈ ਕੋਈ ਇੰਨੀ ਜ਼ਿਆਦਾ ਤਾਕਤ ਨਹੀਂ ਹੁੰਦੀ। ਐਂਡ ਜੋ ਵੀ ਬੱਚੇ ਦੇ ਕੰਟੈਕਟ ਵਿੱਚ ਆਏਗਾ, ਸਭ ਤੋਂ ਪਹਿਲਾਂ ਬੱਚੇ ਦੇ ਕੰਟੈਕਟ ਦੇ ਵਿੱਚ ਉਹਦੀ ਮਦਰ ਆਉਂਦੀ ਹੈ, ਉਸ ਤੋਂ ਬਾਅਦ ਉਹਦੇ ਫਾਦਰ ਆਉਂਦੇ ਹਨ, ਫਿਰ ਦਾਦਾ ਦਾਦੀ, ਨਾਨਾ ਨਾਨੀ, ਹੋਰ ਜਿਹੜੇ ਕਲੋਜ਼ ਰਿਲੇਸ਼ਨ 'ਚੋਂ ਹੈਗੇ ਆ, ਉਹ ਬੱਚੇ ਦੇ ਕੰਟੈਕਟ ਦੇ ਵਿੱਚ ਆਉਂਦੇ ਨੇ।
ਹੁਣ ਜਦੋਂ ਉਹ ਬੱਚੇ ਦੇ ਕੰਟੈਕਟ ਦੇ ਵਿੱਚ ਆਉਂਦੇ ਨੇ, ਕਿਸੇ ਨੂੰ ਕੋਈ ਖਾਂਸੀ ਹੈ, ਜ਼ੁਕਾਮ ਹੈ ਜਾਂ ਕੋਈ ਆਲਰੇਡੀ ਜਿਹੜੀ ਹੈ ਕੋਈ ਉਹਨੂੰ ਟੀਬੀ ਦੀ ਦਵਾਈ ਚੱਲ ਰਹੀ ਹੈ ਜਾਂ ਕਿਸੇ ਹੋਰ ਲੰਬੀ ਬਿਮਾਰੀ ਤੋਂ ਪੀੜਤ ਹੈਗਾ ਆ, ਜਦੋਂ ਬੱਚੇ ਨੂੰ ਚੱਕਦੇ ਹੈਗੇ ਆ ਤਾਂ ਉਹਨਾਂ ਲਈ ਉਹ ਤਕਲੀਫ ਘੱਟ ਹੋ ਸਕਦੀ ਹੈ, ਪਰ ਬੱਚੇ ਦੇ ਵਿੱਚ ਕਿਉਂਕਿ ਬੱਚੇ ਦਾ ਆਪਣਾ ਇਮਿਊਨ ਸਿਸਟਮ ਨਹੀਂ ਹੁੰਦਾ, ਉਹਨੂੰ ਡਿਵੈਲਪ ਹੋਣ ਨੂੰ ਸੱਠ ਸੱਤਰ ਪਰਸੈਂਟ ਡਿਵੈਲਪ ਹੋਣ ਨੂੰ ਛੇ ਸਾਲ ਦਾ ਸਮਾਂ ਲੱਗ ਜਾਂਦਾ। ਇਸੇ ਕਰਕੇ ਜਿਹੜੀ ਉਹਨਾਂ ਦੀ ਛੋਟੀ ਜਿਹੀ ਵੀ ਵੱਡਿਆਂ ਦੀ ਇਨਫੈਕਸ਼ਨ ਹੁੰਦੀ ਹੈ, ਬੱਚੇ 'ਚ ਜਿਹੜੀ ਹੈ ਜਾਨਲੇਵਾ ਬਣ ਜਾਂਦੀ ਹੈ। ਹੁਣ ਜੇ ਉਹਨੂੰ ਟੀਬੀ ਦੀ ਦਵਾਈ ਚੱਲ ਰਹੀ ਹੈ ਔਰ ਉਹ ਇਨਫੈਕਟਿਡ ਕੇਸ ਹੈ, ਤਾਂ ਉਹਦੇ ਤੋਂ ਬੱਚੇ ਨੂੰ ਜਿਹੜੀ ਹੈਗੀ ਆ ਟਰਾਂਸਫਰ ਇਨਫੈਕਸ਼ਨ 'ਤੇ ਜਿਹੜੀ ਹੈ ਹੋਏਗੀ ਹੀ ਹੋਏਗੀ। ਹੁਣ ਅੱਗੇ ਬੱਚੇ ਦਾ ਕਿਉਂਕਿ ਇਮਿਊਨ ਸਿਸਟਮ ਨਹੀਂ ਹੈ, ਤਾਂ ਉਹ ਜਿਹੜੀ ਇਨਫੈਕਸ਼ਨ ਹੈ ਅੱਗੇ ਬਿਮਾਰੀ ਦੀ ਸ਼ੇਪ ਜਿਹੜੀ ਹੈਗੀ ਹੈ ਧਾਰਨ ਕਰ ਲਏਗੀ।
ਡਾਕਟਰ ਸਾਹਿਬ, ਇਹ ਤਕਰੀਬਨ ਖਾਨਦਾਨੀ ਸਿਸਟਮ ਵੀ ਹੋ ਜਾਂਦਾ ਵਾ। ਮੰਨ ਲਓ ਜਿੱਦਾਂ ਹੁਣ ਕਈ ਲੋਕਾਂ ਦੇ ਵਿੱਚ ਖਾਨਦਾਨੀ ਵੀ ਟੀ ਬੀ ਦੀ ਬਿਮਾਰੀ ਇਹ ਇਹ ਲੱਗਦੀ ਆਈ ਹੈ ਅਤੇ ਇਹਦਾ ਇਲਾਜ ਵੀ ਉਹ ਕਰਵਾਉਂਦੇ ਨੇ, ਪਰ ਉਹ ਡਾਕਟਰ ਨੂੰ ਆਪਣੀ ਅਸਲੀਅਤ ਨਹੀਂ ਦੱਸਦੇ, ਆਪਣੀ ਸੱਚਾਈ ਨਹੀਂ ਦੱਸਦੇ। ਇਹਦੇ ਕਰਕੇ ਵੀ ਇਹ ਸਿਸਟਮ ਹੋ ਜਾਂਦਾ ਹੈ, ਕਿਉਂਕਿ ਡਾਕਟਰ ਨੇ ਆਪਣੇ ਹਿਸਾਬ ਨਾਲ ਜਿਹੜਾ ਇਲਾਜ ਕਰਨਾ ਹੁੰਦਾ ਆ ਬੱਚੇ ਦਾ, ਅਤੇ ਉੱਧਰੋਂ ਉਹਦਾ ਪਿਤਾ ਬਿਮਾਰ ਇਸ ਬਿਮਾਰੀ ਦਾ ਮੰਨ ਲਓ ਕੋਈ ਟਰੀਟਮੈਂਟ ਲੈ ਰਿਹਾ ਹੁੰਦਾ ਆ, ਅਤੇ ਇਹ ਵੀ ਕਾਰਨ ਹੈ ਕਿਉਂਕਿ ਉਹ ਦੱਸਦੇ ਨਹੀਂ ਹੈ ਡਾਕਟਰ ਨੂੰ ਸੱਚਾਈ।
ਬਿਲਕੁਲ ਸਹੀ ਗੱਲ ਹੈ ਜੀ। ਡਾਕਟਰ ਨੂੰ ਜੇ ਉਹ ਸੱਚਾਈ ਦੱਸਣਗੇ ਤਾਂ ਇਹਦੇ ਵਿੱਚ ਉਹਨਾਂ ਦਾ ਹੀ ਫਾਇਦਾ ਹੈ। ਹੁਣ ਜਦੋਂ ਡਾਕਟਰ ਨੂੰ ਸੱਚਾਈ ਨਹੀਂ ਦੱਸਣਗੇ, ਡਾਕਟਰ ਤੇ ਸਿਰਫ ਇੰਨਾ ਹੀ ਉਹਨਾਂ ਨੂੰ ਸਮਝਾ ਸਕਦਾ ਹੈ ਕਿ ਦੇਖੋ, ਜਦੋਂ ਬੱਚਾ ਪੈਦਾ ਹੋਇਆ ਜਾਂ ਬੱਚਾ ਵੱਡਾ ਹੋਇਆ ਤਾਂ ਉਹਦੇ ਕੰਟੈਕਟ ਦੇ ਵਿੱਚ ਮਿਨੀਮਮ ਤੋਂ ਮਿਨੀਮਮ ਜਿਹੜੇ ਹੈਗੇ ਬੰਦੇ ਹਨ। ਕਈ ਵਾਰੀ ਕੀ ਹੁੰਦਾ, ਬੱਚਾ ਪੈਦਾ ਹੁੰਦਾ ਜਾਂ ਥੋੜ੍ਹਾ ਵੱਡਾ ਹੁੰਦਾ, ਦਸ ਦਸ ਜਣੇ ਜਿਹੜੇ ਹੈਗੇ ਉਹਨੂੰ ਦੇਖਣ ਤੁਲੇ ਆਉਂਦੇ ਆ, ਭੂਆ ਵੀ ਆ ਗਈ, ਚਾਚੀ ਵੀ ਆ ਗਈ, ਨਾਨੀ ਵੀ ਆ ਗਈ, ਦਾਦਾ ਵੀ ਆ ਗਿਆ, ਦਾਦੀ ਵੀ ਆ ਗਈ। ਹੁਣ ਜਿੱਥੋਂ ਤੱਕ ਰਹੀ ਖਾਨਦਾਨੀ ਗੱਲ, ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਟੀਬੀ ਹੈ hundred percent hundred percent curable disease ਹੈ। ਜੇਕਰ ਮਰੀਜ਼ ਦਿੱਤੇ ਸਮੇਂ 'ਤੇ ਉਹਨੂੰ ਜਿਹੜੀ ਦਵਾਈ ਸਰਕਾਰ ਵੱਲੋਂ ਜਿਹੜੀ ਹੈ ਫ੍ਰੀ ਦਵਾਈ ਮਿਲਦੀ ਹੈ, ਜੇ ਉਹ ਫ੍ਰੀ ਦਵਾਈ ਜਿਹੜੀ ਮਿਲਦੀ ਹੈ ਉਹਨੂੰ ਖਾਂਦਾ ਰਹੇ ਤਾਂ ਇਹ ਟੀਬੀ ਜਿਹੜੀ ਹੈ ਉਹਦੀ ਜੜ੍ਹ ਤੋਂ ਜਿਹੜੀ ਹੈ ਖਤਮ ਹੋ ਜਾਂਦੀ ਹੈ। ਸੋ ਖਾਨਦਾਨੀ ਦੇ ਵਿੱਚ ਜਿਹੜਾ ਹੈਗਾ ਬਾਹਲਾ ਕੋਈ ਚੱਲਣ ਦਾ ਮਤਲਬ ਨਹੀਂ ਹੁੰਦਾ, ਬਟ ਹਾਂ ਮਰੀਜ਼ ਨੂੰ ਜਿਹੜੀ ਹੈ ਆਪਣੀ ਦਵਾਈ ਸਮਾਂਬੱਧ ਢੰਗ ਨਾਲ ਜਿਹੜੀ ਹੈ ਖਾਣੀ ਚਾਹੀਦੀ ਹੈ।
ਡਾਕਟਰ ਸਾਹਿਬ, ਇੱਕ ਸਵਾਲ ਹੋਰ ਆ ਰਿਹਾ ਦਿਮਾਗ ਦੇ ਵਿੱਚ ਵੀ ਜੇ ਬੱਚਾ ਟੀਬੀ ਦੀ ਚਪੇਟ ਵਿੱਚ ਆ ਜਾਂਦਾ ਆ ਅਤੇ ਉਹ ਕਿੱਥੇ ਇਲਾਜ ਕਰਵਾਵੇ, ਅਤੇ ਸਿਵਲ ਹਸਪਤਾਲ ਦੇ ਵਿੱਚ ਇਹ ਇਹਦਾ ਟਰੀਟਮੈਂਟ ਮੁਹੱਈਆ ਹੈਗਾ ਆ ਜਾਂ ਨਹੀਂ ਹੈਗਾ, ਜਾਂ ਜੋ ਵੀ ਹੈਗਾ ਅਤੇ ਇਹਦੇ ਵਿੱਚ ਖਰਚਾ ਕਿੰਨਾ ਆਉਂਦਾ, ਇਹ ਵੀ ਸਾਡੇ ਦਰਸ਼ਕਾਂ ਨੂੰ ਦੱਸਿਆ ਜਾਵੇ, ਕਿਉਂਕਿ ਬਹੁਤ ਲੋਕਾਂ ਨੂੰ ਇਹ ਸ਼ੰਸ਼ਾ ਹੁੰਦੀ ਹੈ ਵੀ ਸ਼ਾਇਦ ਬਹੁਤ ਜ਼ਿਆਦਾ ਖਰਚਾ ਆਉਂਦਾ ਆ। ਅਤੇ ਜਿੱਥੇ ਤੱਕ ਸਾਡਾ ਖਿਆਲ ਹੈ, ਕਿਉਂਕਿ ਸਰਕਾਰ ਵੱਲੋਂ ਇਹ ਫ੍ਰੀ ਹੈ, ਪਰ ਲੋਕਾਂ ਨੂੰ ਇਹ ਜਾਗਰੂਕ ਕਰਨ ਵਾਸਤੇ ਦੱਸਣਾ ਜ਼ਰੂਰੀ ਹੋ ਜਾਂਦਾ ਵੀ ਜਿਹੜਾ ਇਲਾਜ ਹੁੰਦਾ ਟੀਬੀ ਦਾ ਬਿਲਕੁਲ ਫ੍ਰੀ ਹੈ।
ਇਹ ਬਹੁਤ ਵਧੀਆ ਸਵਾਲ ਤੁਸੀਂ ਜਿਹੜਾ ਕੀਤਾ।
ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਟੀਬੀ ਹੰਡਰਡ ਪਰਸੈਂਟ ਕਿਉਰੇਬਲ ਆ, ਇਹਦਾ ਇਲਾਜ, ਟੈਸਟਿੰਗ ਸਭ ਹੰਡਰਡ ਪਰਸੈਂਟ ਫ੍ਰੀ ਹੈ। ਸਗੋਂ ਜਿਹੜੀ ਹੈ ਸਰਕਾਰ ਵੱਲੋਂ ਜਿਹੜੇ ਟੀਬੀ ਦੇ ਪੀੜਤ ਲੋਕੀ ਹੁੰਦੇ ਆ, ਉਹਨਾਂ ਨੂੰ ਮੰਥਲੀ ਕੁਛ ਨਾ ਕੁਛ ਜਿਹੜੇ ਇਮੋਲੂਮੈਂਟਸ ਹੈ, ਉਹ ਪੰਜ ਸੌ ਰੁਪਏ ਰੁਪਏ ਜੋ ਵੀ ਹੈਗਾ, ਉਹਨਾਂ ਨੂੰ ਦਿੱਤਾ ਜਾਂਦਾ ਹੈ। ਔਰ ਜਿਹੜੇ ਇਹਦੇ ਟੈਸਟ ਆ, ਸਾਡੇ ਕੋਲ ਲੇਟੈਸਟ ਟੈਸਟ ਜਿਹੜੇ ਆ, ਸਾਡੇ ਕੋਲ ਸਿਵਲ ਹਸਪਤਾਲ ਵਿੱਚ ਅਵੇਲੇਬਲ ਹੈ। ਜਿਹੜੇ ਲੋਕੀ ਬਾਹਰੋਂ ਜਿਹੜੇ ਮਹਿੰਗੇ ਭਾਅ 'ਤੇ ਇਹ ਟੈਸਟ ਕਰਵਾਉਂਦੇ ਹੈਗੇ, ਸਾਡੇ ਕੋਲ ਹੰਡਰਡ ਪਰਸੈਂਟ ਇੱਕ ਸਿੰਗਲ ਪੈਨੀ ਵੀ ਉਹਨਾਂ ਦੀ ਨਹੀਂ ਲੱਗਦੀ। ਉਹ ਸਾਰੇ ਟੈਸਟ ਫ੍ਰੀ ਹੈ, ਸਾਰੀ ਦਵਾਈ ਫ੍ਰੀ ਹੈ। ਬਟ ਮੇਰੀ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਭਾਈ ਆਓ, ਟੈਸਟ ਕਰਵਾਓ, ਜਿਹੜੀ ਡਾਕਟਰ ਦਵਾਈ ਦੱਸਦਾ ਯਾਰ, ਉਹਨੂੰ ਖਾ ਜ਼ਰੂਰ ਲਓ। ਜੇ ਨਹੀਂ ਖਾਓਗੇ ਤਾਂ ਇਸੇ ਤਰ੍ਹਾਂ ਹੀ ਫਿਰ ਉਹਦੇ ਨਾਲ ਰਜਿਸਟੈਂਟ ਟੀਬੀ ਹੋ ਜਾਏਗੀ, ਰਜਿਸਟੈਂਟ ਟੀਬੀ ਹੋ ਜਾਏਗੀ, ਫਿਰ ਸਾਨੂੰ ਦੁਬਾਰਾ ਤੋਂ ਜਿਹੜਾ ਹੈ ਉਹਦਾ ਇਲਾਜ ਜਿਹੜਾ ਹੈਗਾ ਆ ਆਲਟਰਨੇਟਿਵ ਰਜਾਈਮ ਨਾਲ ਕਰਨਾ ਪਏਗਾ। ਸੋ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਜੇ ਉਹ ਟਾਈਮ ਸਿਰ ਆ ਕੇ ਟੈਸਟਿੰਗ ਕਰਵਾ ਲੈਣ, ਉਹਦਾ ਇਲਾਜ ਕਰਵਾ ਲੈਣ, ਤਾਂ ਹੰਡਰਡ ਪਰਸੈਂਟ ਕਿਉਰੇਬਲ ਹੈ ਔਰ ਟੋਟਲੀ ਫ੍ਰੀ ਇਹਦੀ ਟਰੀਟਮੈਂਟ ਜਿਹੜੀ ਹੈ ਸਿਵਲ ਹਸਪਤਾਲ ਦੇ ਵਿੱਚੋਂ ਹੁੰਦੀ ਹੈ।
ਸੋ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਦਿੱਤੀ ਹੈ ਸਾਡੇ ਦਰਸ਼ਕਾਂ ਨੂੰ। ਸੋ ਤੁਸੀਂ ਸੁਣਿਆ ਡਾਕਟਰ ਸਾਹਿਬ ਦੀ ਅ, ਜੋ ਇਹਨਾਂ ਨੇ ਅ, ਦਰਸ਼ਕਾਂ ਨੂੰ ਸਾ- ਸਲਾਹ ਦਿੱਤੀ ਹੈ, ਤੇ ਇਹ ਸਲਾਹ ਬਹੁਤ ਵਧੀਆ ਹੈ, ਕਿਉਂਕਿ ਬੱਚਿਆਂ ਨੂੰ ਇਹ ਟੀਬੀ ਦੀ ਬਿਮਾਰੀ ਤੋਂ ਬਚਾਉਣ ਵਾਸਤੇ ਬੜਾ ਹੀ ਧਿਆਨ ਰੱਖਣਾ ਪ- ਚਾਹੀਦਾ ਹੈ, ਕਿਉਂਕਿ ਪੇਰੈਂਟਸ ਨੂੰ ਵੀ ਚਾਹੀਦਾ ਹੈ ਕਿ ਸਿੱਧੇ ਕੰਟੈਕਟ ਦੇ ਵਿੱਚ ਬੱਚਿਆਂ ਨੂੰ ਅ, ਨਾ ਲੈ ਕੇ ਆਓ। ਕਿਸੇ ਵੀ ਰਿਸ਼ਤੇਦਾਰ ਜਾਂ ਕੋਈ ਵੀ ਅ, ਮਿਲਣ ਵਾਸਤੇ ਆਂਦਾ ਹੈ ਨਿਊ ਬੋਰਨ ਬੱਚਿਆਂ ਨੂੰ, ਤਾਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖੋ, ਕਿਉਂਕਿ ਇਹ ਜਿਹੜੀ ਬਿਮਾਰੀ ਹੈ, ਇਹ ਇਸ ਦਾ ਇਲਾਜ ਜਿਹੜਾ ਹੈਗਾ ਸਿਵਲ ਹਸਪਤਾਲ ਦੇ ਵਿੱਚ ਫ੍ਰੀ ਹੁੰਦਾ ਹੈ, ਤੇ ਬਾਹਰੋਂ ਜਿਹੜੇ ਟੈਸਟ ਬੜੇ ਮਹਿੰਗੇ ਕੀਤੇ ਜਾਂਦੇ ਨੇ, ਤੇ ਸਿਵਲ ਹਸਪਤਾਲ ਦੇ ਵਿੱਚ ਟੈਸਟ ਵੀ ਜਿਹੜੇ ਫ੍ਰੀ ਹੁੰਦੇ ਨੇ ਤੇ ਜਿਹੜਾ ਇਹਦਾ ਟਰੀਟਮੈਂਟ ਆ ਉਹ ਵੀ ਬਿਲਕੁਲ ਫ੍ਰੀ ਹੁੰਦਾ, ਤੇ ਲੋਕਾਂ ਨੂੰ ਇਸ ਦਾ ਫਾਇਦਾ ਲੈਣਾ ਚਾਹੀਦਾ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ, ਤੇ ਇਸ ਤਰ੍ਹਾਂ ਦੇ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.